ਮੇਰੇ ਫੇਸਬੁੱਕ, ਇੰਸਟਾਗ੍ਰਾਮ ਤੇ YouTube ਦੇ ਸਾਰੇ ਹੀ ਸੋਸ਼ਲ ਮੀਡੀਆ ਦੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਆਪਾਂ ਅੱਗੇ ਵੀ ਕਈ ਵਾਰ ਗੱਲ ਕੀਤੀ ਏ, ਨਸ਼ਾ ਰਹਿਤ, ਦਾਜ ਰਹਿਤ ਰਿਸ਼ਤੇ ਮਿਲਣਗੇ ਢੇਰੂ ਗੋਪੇ ਕੋਲੋਂ ਹਮੇਸ਼ਾ ਹੀ। ਇਸ ਲਈ ਅੱਜ ਜੱਟ ਸਿੱਖ ਪਰਿਵਾਰ ਗਰੇਵਾਲ ਫੈਮਿਲੀ ਦਾ ਰਿਸ਼ਤਾ ਹੈ ਜੀ। ਇਹ ਪਰਿਵਾਰ ਹੈਗਾ ਜੀ ਏਰੀਆ ਭਗਤਾ ਭਾਈ ਕੇ ਦਾ, ਜੋ ਕਿ ਲੜਕੇ ਦੀ ਡੇਟ ਆਫ ਬਰਥ ਹੈ 1998 ਦੀ, ਹਾਈਟ 5 ਫੁੱਟ 8 ਇੰਚ, ਸਰਜੀਕਲ ਲਾਈਨ ਦੀ ਪੜ੍ਹਾਈ ਕੀਤੀ ਹੋਈ ਹੈ ਔਰ ਜ਼ਮੀਨ 6 ਕਿੱਲੇ ਆ ਜੀ। ਲੜਕੇ ਦੀ ਜੋ ਭੈਣ ਹੈ, ਆਸਟ੍ਰੇਲੀਆ ਦੇ ਵਿੱਚ PR ਹੈ, ਉਹਦੀ ਮੈਰਿਜ ਹੋ ਚੁੱਕੀ ਹੈ। ਇਸ ਪਰਿਵਾਰ ਦੀ ਜੋ ਕਿ ਮੰਗ ਏ ਕਿ ਸੋਹਣਾ ਸੁਨੱਖਾ ਧੀ ਪੁੱਤ, ਵਧੀਆ ਸਟੱਡੀ ਵਾਲਾ ਹੋਵੇ ਔਰ ਕੈਨੇਡਾ ਜਾਂ ਆਸਟ੍ਰੇਲੀਆ ਦੀ ਲੜਕੀ PR ਹੋਵੇ ਤੇ ਇਹ ਪਰਿਵਾਰ ਵਾਲੇ ਉੱਥੇ ਰਿਸ਼ਤਾ ਕਰਨ ਨੂੰ ਤਿਆਰ ਹਨ। ਇਹ ਇਹਨਾਂ ਦੇ ਪਰਿਵਾਰ ਦਾ ਆਪਣਾ ਨੰਬਰ ਵੀ ਹੇਠਲੇ ਪਾਸੇ ਦਿੱਤਾ ਗਿਆ ਹੈ, 94171, ਜੋ ਕਿ ਸਾਡਾ ਨੰਬਰ ਹੈ 94171 25550, 98881 48532। ਔਰ ਹੇਠਲੇ ਪਾਸੇ ਜਿਹੜਾ ਸਭ ਤੋਂ ਲਾਸਟ ਵਾਲਾ ਨੰਬਰ ਹੈ, ਪਰਿਵਾਰ ਦਾ ਲੜਕੇ ਦਾ ਆਪਣਾ ਪਰਸਨਲ ਨੰਬਰ ਹੈ। ਇਹ ਪਰਿਵਾਰ ਦੇ ਨਾਲ ਸਿੱਧੇ ਵੀ ਤੁਸੀਂ ਸੰਪਰਕ ਕਰ ਸਕਦੇ ਜੇ। ਇਹ ਪਰਿਵਾਰ ਦੀ ਅਸੀਂ ਇਨਕੁਆਇਰੀ ਕੀਤੀ ਏ, ਨਸ਼ਾ ਰਹਿਤ ਏ, ਦਾਜ ਰਹਿਤ ਏ, ਕਿਉਂਕਿ ਇਸ ਕਰਕੇ ਉਹਨਾਂ ਪਰਿਵਾਰਾਂ ਦੇ ਕਈ ਕਹਿੰਦੇ ਆ ਕਿ ਸਾਡਾ ਨੰਬਰ ਵੀ ਪਰਸਨਲ ਤੌਰ ਤੇ ਦੇ ਦਿਓ, ਉਹਨਾਂ ਦੇ ਕਹੇ ਤੇ ਉਹਨਾਂ ਦਾ ਨੰਬਰ ਦਿੱਤਾ ਜਾਂਦਾ ਜੀ। ਇਸ ਪਰਿਵਾਰ ਦਾ ਨੰਬਰ ਜੋ ਲਿਖਿਆ ਹੋਇਆ 9465579936, ਇਹ ਆਪਣਾ ਪਰਸਨਲ ਨੰਬਰ ਹੈ ਪਰਿਵਾਰ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰੋ। ਹੋਰ ਵਧੀਆ ਤੋਂ ਵਧੀਆ ਰਿਸ਼ਤਿਆਂ ਵਾਸਤੇ ਸਾਡੇ ਪੇਜ ਨੂੰ ਲਾਈਕ ਤੇ ਸ਼ੇਅਰ ਕਰੋ। ਤੁਹਾਡੇ ਇੱਕ ਲਾਈਕ ਔਰ ਇੱਕ ਸ਼ੇਅਰ ਦੇ ਨਾਲ ਕਿਸੇ ਨਾ ਕਿਸੇ ਨੂੰ ਵਧੀਆ ਪਰਿਵਾਰ ਮਿਲ ਸਕਦਾ। ਸਾਡੇ ਪੇਜ ਨੂੰ ਫੋਲੋ ਕਰੋ। ਮਿਲਦੇ ਆ ਇੱਕ ਹੋਰ ਨਵੇਂ ਰਿਸ਼ਤਿਆਂ ਦੇ ਨਾਲ। ਹੁਣ ਆਪਾਂ ਅਗਲੀ ਐਡ ਪਾਵਾਂਗੇ ਲੜਕੀਆਂ ਦੇ ਜੋ ਕਿ ਕੈਨੇਡਾ ਦੇ ਵਿੱਚ PR ਹਨ। ਛੇਤੀ ਹੀ ਉਹ ਪਰਿਵਾਰਾਂ ਦੇ ਤੁਹਾਡੇ ਨਾਲ ਰਿਸ਼ਤੇ ਸਾਂਝੇ ਕਰਦੇ ਹਾਂ। ਢੇਰੂ ਗੋਪੇ ਵੱਲੋਂ ਪਿਆਰ ਭਰੀ।